punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। punjab ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
Delhi 'ਚ ਹੜ੍ਹ ਦਾ ਖਤਰਾ ਲਗਾਤਾਰ ਮੰਡਰਾ ਰਿਹਾ ਹੈ ਤੇ Yamuna ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ ਤੇ ਦੱਸਦੇ ਕਿ ਲਗਾਤਾਰ ਮੀਂਹ ਪੈਣ ਦੇ ਨਾਲ Yamuna ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਵੱਧਦਾ ਜਾ ਰਿਹਾ, ਜਿਸ ਦੇ ਕਾਰਨ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਲੋਕ ਨਜ਼ਦੀਕ ਰਹਿ ਰਹੇ ਨੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਹਾਲਾਂਕਿ Yamuna ਖਾਦਰ ਦੇ ਨਜ਼ਦੀਕ 2500 ਦੇ ਕਰੀਬ ਘਰ ਨੇ ਜੋ ਕਿ ਉੱਥੇ ਨਾਜਾਇਜ਼ ਘਰ ਨੇ ਦੱਸੇ ਜਾ ਰਹੇ ਤੇ ਸੁਰੱਖਿਆ ਦੇ ਬਾਵਜੂਦ ਵੀ, ਅਪੀਲ ਦੇ ਬਾਵਜੂਦ ਵੀ ਉੱਥੋਂ ਨਹੀਂ ਜਾ ਰਹੇ, ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਪੀਲ ਵੀ ਕੀਤੀ ਗਈ ਹੈ ਕਿ ਸੁਰੱਖਿਅਤ ਜਗ੍ਹਾ ਤੇ ਪਹੁੰਚਣ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ ਹੈ ਤੇ ਉੱਥੇ ਹੀ ਹਥਨੀਕੁੰਡ ਤੋਂ ਵੀ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ। ਜਿਹੜੇ ਨਜ਼ਦੀਕ ਲੋਕ ਨੇ ਉਹਨਾਂ ਨੂੰ ਵੱਡਾ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਦੱਸਦੇ ਕਿ ਹਿਮਾਚਲ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਉੱਥੇ Delhi ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਦੇਸ਼ ਭਰ ਦੀਆਂ ਕਈ ਥਾਵਾਂ ਤੇ ਬਾਰਿਸ਼ ਜਿਹੜੀ ਆ ਹੋ ਰਹੀ ਹੈ, ਜਿਸ ਦੇ ਚੱਲਦੇ ਕਿ ਨਦੀਆਂ ਨਾਲੇ ਉਫਾਨ ਤੇ ਨੇ। ਨਦੀਆਂ ਨਾਲੇ ਉਫਾਨ ਤੇ ਹੋਣ ਦੇ ਚੱਲਦੇ ਕਿ ਪ੍ਰਸ਼ਾਸਨ ਦੇ ਵੱਲੋਂ ਅਪੀਲ ਉਹਨਾਂ ਲੋਕਾਂ ਨੂੰ ਕੀਤੀ ਜਾ ਰਹੀ ਹੈ ਜਿਹੜੇ ਲੋਕ ਨਜ਼ਦੀਕ ਰਹਿ ਰਹੇ ਨੇ, ਉਹਨਾਂ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਇਸੇ ਤਰ੍ਹਾਂ ਹੀ Delhi ਦੇ ਵਿੱਚ ਵੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਜਿਹੜੇ ਕਿ ਨਦੀਆਂ ਨਾਲੇ ਦੇ ਨਜ਼ਦੀਕ ਰਹਿ ਰਹੇ ਨੇ। ਤੇ ਹਾਲਾਂਕਿ Yamuna ਖਾਦਰ ਨਜ਼ਦੀਕ 2500 ਦੇ ਕਰੀਬ ਨਜਾਇਜ਼ ਘਰ ਨੇ ਜੋ ਕਿ ਇਸ ਅਪੀਲ ਤੋਂ ਬਾਵਜੂਦ ਵੀ ਉੱਥੇ ਹੀ ਰਹਿ ਰਹੇ ਨੇ, ਨਹੀਂ ਗਏ ਆ ਤੇ ਪਰ ਸਰਕਾਰ ਵੱਲੋਂ ਨਜ਼ਦੀਕ ਜਿਹੜੇ ਉੱਥੇ ਲੋਕ ਰਹਿ ਰਹੇ ਉਹਨਾਂ ਦੇ ਬਾਰੇ ਅਪੀਲ ਉਹਨਾਂ ਨੂੰ ਕੀਤੀ ਗਈ ਹੈ। ਦੱਸਦੇ ਕਿ ਹਿਮਾਚਲ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਚੱਲਦੇ ਕਿ ਨਦੀਆਂ ਨਾਲੇ ਉਫਾਨ ਤੇ ਨੇ। ਇਸੇ ਤਰ੍ਹਾਂ ਹੀ ਪ੍ਰਸ਼ਾਸਨ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਜਲਦ ਹੀ ਸੁਰੱਖਿਅਤ ਜਗ੍ਹਾ ਤੇ ਪਹੁੰਚਣ। ਦੇਸ਼ ਭਰ ਦੀ ਗੱਲ ਕਰੀਏ, ਦੇਸ਼ ਭਰ ਦੀਆਂ ਕਈ ਜਗ੍ਹਾ ਤੇ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ, ਜਿੱਥੇ ਚੱਲਦੇ ਕਿ ਹੜ੍ਹ ਵਰਗੇ ਕਈ ਜਗ੍ਹਾ ਤੇ ਹਾਲਾਤ ਬਣ ਗਏ ਨੇ ਤੇ ਕਈ ਜਗ੍ਹਾ ਤੇ ਹੜ੍ਹ ਵੀ ਆ ਚੁੱਕਿਆ। ਤੇ ਸ਼ਿਮਲਾ ਦੀ ਗੱਲ ਕਰ ਲੈਂਦੇ ਆ, ਕੱਲ੍ਹ ਹੀ ਸ਼ਿਮਲਾ ਦੇ ਵਿੱਚ ਰਾਮਪੁਰ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਦੇ ਨਾਲ ਉੱਥੇ ਨੋਬਲੀ ਜਿਹੜਾ ਨਾਲਾ ਸੀ ਉੱਥੇ ਹੜ੍ਹ ਆ ਗਿਆ ਤੇ ਮੁਸਤੈਦੀ ਵਿਖਾਉਂਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਜਲਦੀ ਉੱਥੇ ਦੇ ਜਿਹੜੇ ਲੋਕ ਸੀ, ਉੱਥੇ ਦੇ ਵਸਨੀਕ ਸੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਵੱਡਾ ਨੁਕਸਾਨ ਜਿਹੜਾ ਸੀ, ਉਸ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਬਚਾ ਲਿਆ ਗਿਆ। ਤੇ ਇਸ ਤਰ੍ਹਾਂ ਹੀ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ, ਤੇ ਉੱਥੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਿਹੜਾ ਕਈ ਥਾਵਾਂ ਲਈ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੀਂਹ ਪੈ ਸਕਦਾ ਹੈ ਤੇ ਪਾਣੀ ਦਾ ਪੱਧਰ ਵੀ ਜਿਹੜਾ ਕਈ ਜਗ੍ਹਾ ਤੇ ਨਦੀਆਂ ਨਾਲਿਆਂ ਦੇ ਵਿੱਚ ਵੱਧ ਸਕਦਾ ਹੈ। ਇਸ ਲਈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸੁਰੱਖਿਅਤ ਜਗ੍ਹਾ ਤੇ ਪਹੁੰਚਣ। ਇਸੇ ਤਰ੍ਹਾਂ ਹੀ Delhi ਦੇ ਵਿੱਚ ਵੀ ਜਿੱਦਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਪਿਛਲੇ ਦਿਨੇ ਵੀ ਬਾਰਿਸ਼ ਜਿਹੜੀ ਹੈ ਲਗਾਤਾਰ ਹੋਈ ਹੈ ਤਾਂ ਹੁਣ ਵੀ ਲਗਾਤਾਰ ਮੀਂਹ ਪੈਣ ਦੇ ਨਾਲ ਕਈ ਜਗ੍ਹਾ ਤੇ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਵੀ ਕਈ ਜਗ੍ਹਾ ਤੋਂ ਪਾਣੀ ਜਿਹੜਾ ਛੱਡਣਾ ਪੈ ਰਿਹਾ। ਹਥਨੀ ਕੁੰਡ ਦੀ ਗੱਲ ਕਰੀਏ ਤਾਂ ਹਥਨੀ ਕੁੰਡ ਦੇ ਵਿੱਚ ਵੀ ਕਈ ਪਾਣੀ ਜਿਹੜਾ ਉਹ ਛੱਡਿਆ ਗਿਆ, ਜਿਸ ਦੇ ਚਲਦੇ ਕਿ ਜਿਹੜੇ ਨੀਵੇਂ ਪਿੰਡ ਹੁੰਦੇ ਆ, ਜਿਹੜੀਆਂ ਨੀਵੀਆਂ ਥਾਵਾਂ ਹੁੰਦੀਆਂ, ਉਹਨਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਇਸ ਦੇ ਨਾਲ ਪਿੰਡਾਂ 'ਚ ਪਾਣੀ ਜਾਣ ਨਾਲ ਲੋਕਾਂ ਨੂੰ ਵੱਡਾ ਨੁਕਸਾਨ ਹੁੰਦਾ, ਉਹਨਾਂ ਦਾ ਘਰ ਦਾ ਜਿਹੜਾ ਸਮਾਨ ਹੁੰਦਾ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਇਸ ਲਈ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਵੱਡੀ ਅਪੀਲ ਕੀਤੀ ਜਾਂਦੀ ਹੈ। ਪਿਛਲੇ ਦਿਨੀ ਦੀ ਦੱਸਦੀ ਹੈ ਕਿ ਵਾਰਾਣਸੀ ਦੇ ਵਿੱਚ ਵੀ, ਵਾਰਾਣਸੀ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਆ ਗਿਆ ਸੀ ਤੇ ਜਿਹੜੇ ਲੋਕ ਸੀ ਉਹਨਾਂ ਨੂੰ SDRF ਦੀਆਂ ਟੀਮਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ ਸੀਗਾ। ਪੂਰੀ ਮਦਦ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਕੀਤੀ ਗਈ ਸੀਗੀ, ਕਿਉਂਕਿ ਪਿੰਡਾਂ ਵਿੱਚ ਹੜ੍ਹ ਆ ਗਿਆ ਸੀਗਾ, ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਸੀ, ਨੀਵੇਂ ਇਲਾਕੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਏ ਸੀ। ਤਾਂ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਸਕੂਲਾਂ ਨੂੰ ਵੀ, ਉਹਨਾਂ ਜ਼ਿਲ੍ਹਿਆਂ 'ਚ ਸਕੂਲਾਂ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ ਬੱਚਿਆਂ ਨੂੰ ਜਿਹੜੇ ਕਿ ਉੱਥੇ ਨਜ਼ਦੀਕ ਰਹਿ ਰਹੇ ਸੀ ਜਾਂ ਫਿਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹ ਸਕੂਲ ਪੈਂਦੇ ਸੀ, ਤਾਂ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਹੈ ਸਾਹਮਣੇ ਨਾ ਆਵੇ। ਤਾਂ ਉੱਥੇ ਹੀ Delhi ਦੇ ਪ੍ਰਸ਼ਾਸਨ ਦੇ ਵੱਲੋਂ ਵੀ ਹੁਣ ਹੜ੍ਹ ਦੇ ਨਾਲ ਪੂਰੀ ਤਰ੍ਹਾਂ ਤਿਆਰੀ ਜਿਹੜੀ ਆ ਕਰ ਲਈ ਗਈ ਆ। ਜੇਕਰ ਕੁਛ ਇਸ ਤਰ੍ਹਾਂ ਦਾ ਵੀ ਹੁੰਦਾ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ, ਉੱਥੇ ਦੇ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਹਰ ਤਰ੍ਹਾਂ ਦੀ ਤਿਆਰੀ ਉਹਨਾਂ ਦੇ ਵੱਲੋਂ ਪਹਿਲਾਂ ਹੀ ਕਰ ਲਈ ਗਈ ਹੈ।